ਕੋਈ ਅ, ਉਹਦੀ ਲੋੜ ਨਹੀਂ ਹੈ, ਤੁਸੀਂ ਬਿਲਕੁਲ ਪਾਰਟ ਹੋ ਜੀ, ਹੈ ਨਾ? ਇਹ ਤਾਂ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਤੇ ਤੁਸੀਂ ਨਾਲ ਖੜੇ ਵੀ ਹੁੰਦੇ ਹੋ, ਸਟਬਲ ਬਰਨਿੰਗ 'ਚ ਵੀ ਨਾਲ ਖੜੇ ਹੁੰਦੇ ਹੋ। ਤਾਂ ਇਸੇ ਤਰੀਕੇ ਨਾਲ ਇੱਕ ਵਾਰ ਮੋਡ ਚੱਲ ਰਿਹਾ ਹੈ, ਯੁੱਧ ਨਸ਼ਾ ਵਿਰੁੱਧ ਇੱਕ ਯੁੱਧ ਚੱਲ ਰਿਹਾ ਹੈ। ਉਹਦੇ ਲਈ ਮੇਰੀ ਸਾਰਿਆਂ ਨੂੰ ਦਰਖਾਸਤ ਹੈ ਜੀ ਕਿ ਤੁਸੀਂ ਬਿਲਕੁਲ ਅੱਗੇ ਵੱਧ ਕੇ ਆਪਣੇ ਪਿੰਡਾਂ 'ਚ ਇਹ ਜਿਹੜਾ ਹੈ ਉਹਨੂੰ ਆਪਾਂ ਪ੍ਰਸ਼ਾਸਨ ਦੇ ਹਰ ਕਦਮ ਨਾਲ ਮਿਲ ਕੇ, ਜਿਹੜੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਸਾਡੇ ਨਾਲ ਸਾਂਝੀ ਕਰੋ, ਜਿਹੜੀ ਸਾਡੇ ਕੋਲ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹੀ ਕਰਦੇ ਹਾਂ। ਜਿਹੜੀ ਦੂਜੀ ਹੈ ਆਪਣਾ ਜਿਹੜੇ ਰੈਵਨਿਊ ਮਹਿਕਮੇ, ਮਾਲ ਮਹਿਕਮੇ ਦੀ ਜਿੰਨੀ ਆਪਣੀ ਇਨੋਵੇਸ਼ਨਸ ਚੱਲ ਰਹੀ ਹੈ, ਜਿੰਨੇ ਚੇਂਜਸ ਚੱਲ ਰਹੇ ਹੈ, ਉਹਦੇ ਲਈ ਮੇਰੀ ਸਾਰਿਆਂ ਨੂੰ ਦਰਖਾਸਤ ਹੈ ਜੀ ਕਿ ਉਹਦੇ ਲਈ ਤੁਸੀਂ ਪਲੀਜ਼ ਅੱਗੇ ਵੱਧ ਚੜ੍ਹ ਕੇ ਆਓ, ਵੱਧ ਚੜ੍ਹ ਕੇ ਆਪਣਾ ਉਹਦੇ ਵਿੱਚ ਹਿੱਸਾ ਲਓ।